ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸ਼ਾਮ ਦੇ ਸਾਢੇ ਤਿੰਨ ਵੱਜ ਗਏ ਨੇ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ ਕਿ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਆਪਣਾ ਇਸ ਚੈਨਲ ਤੋਂ ਇਲਾਵਾ ਜੀ ਇੱਕ ਚੈਨਲ ਹੋਰ ਆ ਕੁਕਿੰਗ ਚੈਨਲ, ਜਿਹੜਾ ਆਪਾਂ ਨਵਾਂ ਸ਼ੁਰੂ ਕਰਿਆ, ਉਹਦਾ ਲਿੰਕ ਜਿਹੜਾ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਤੁਹਾਨੂੰ ਮਿਲ ਜੂਗਾ ਜੀ। ਸੋ ਉਹਨੂੰ ਵੀ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜਿਵੇਂ ਤੁਸੀਂ ਇਸ ਨੂੰ ਸਪੋਰਟ ਕਰ ਰਹੇ ਹੋ। ਤੇ ਬਾਕੀ ਜੀ ਜਿਹੜੀ ਵੀਡੀਓ ਆਪਾਂ ਅੱਜ ਬਣਾ ਰਹੇ ਹਾਂ, ਇਹ ਸ਼ਾਮ ਦੇ ਜਿਹੜਾ ਆਪਣਾ ਰੂਟੀਨ ਵਰਕ ਆ ਉਹਦੀ ਬਣਾ ਰਹੇ ਹਾਂ। ਡੇਲੀ ਜਿਹੜਾ ਰੂਟੀਨ ਦਾ ਕੰਮ ਹੁੰਦਾ ਹਨਾ, ਕਿਉਂਕਿ ਆਪਾਂ ਨੂੰ ਇੱਕ ਵਿਊਅਰਸ ਦਾ ਮੈਸੇਜ ਆਇਆ ਸੀ ਜੀ, ਉਹਨਾਂ ਨੇ ਮਤਲਬ ਕਿ ਮੈਸੇਜ ਕੀਤਾ ਸੀ ਕਿ ਤੁਸੀਂ ਸਵੇਰ ਦੇ ਤੇ ਜਿਹੜਾ ਸ਼ਾਮ ਦਾ ਰੂਟੀਨ ਵਰਕ ਆ ਉਹਦੀ ਵੀਡੀਓ ਸ਼ੇਅਰ ਕਰੋ। ਵੈਸੇ ਤਾਂ ਅੱਗੇ ਆਪਾਂ ਕਈ ਵਾਰੀ ਕੀਤੀ ਆ, ਪਰ ਆਪਾਂ ਮਤਲਬ ਕਿ ਛੋਟੇ ਛੋਟੇ ਪਾਰਟਸ ਦੇ ਵਿੱਚ ਡਿਵਾਈਡ ਕਰਕੇ ਹਨਾ, ਵੰਡ ਕੇ ਉਹਨੂੰ ਫੇਰ ਤੁਹਾਡੇ ਨਾਲ ਸ਼ੇਅਰ ਕੀਤੀ ਆ। ਤੇ ਮੈਂ ਕਿਹਾ ਅੱਜ ਚਲੋ ਵੀ ਤੁਹਾਨੂੰ ਪਸ਼ੂਆਂ ਦਾ ਤੇ ਜਿਹੜਾ ਆਪਣਾ ਚੁੱਲ੍ਹੇ ਚੌਂਕੇ ਦਾ ਉਹ ਕੰਮ ਸ਼ੇਅਰ ਕਰਦੇ ਹਾਂ ਵੀ ਆਪਣਾ ਆਥਣ ਦਾ ਕੀ ਕੰਮ ਹੁੰਦਾ। ਸੋ ਵੀਡੀਓ ਤੇ ਬਣੇ ਰਹੋ ਜੀ, ਵੀਡੀਓ ਪੂਰੀ ਜ਼ਰੂਰ ਦੇਖਿਓ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਚਲੋ ਜੀ ਸਟਾਰਟ ਕਰਦੇ ਹਾਂ ਵੀਡੀਓ। ਹਾਂਜੀ, ਚਲੋ ਪਹਿਲਾਂ ਮੈਂ ਸਿੱਟਦੀ ਹਾਂ ਹੁਣ ਗੋਹਾ ਜੀ। ਗੋਹਾ ਸਿੱਟ ਕੇ ਫਿਰ ਆਪਾਂ ਸੰਨੀ ਕਰਾਂਗੇ, ਫੀਡ ਵਗੈਰਾ ਪਾਵਾਂਗੇ ਪਸ਼ੂ ਨੂੰ, ਫਿਰ ਉਸ ਤੋਂ ਬਾਅਦ ਰਸੋਈ ਦਾ ਜਿਹੜਾ ਕੰਮ ਆ ਉਹ ਕਰਾਂਗੇ। ਤੇ ਬਾਕੀ ਅੱਜ ਜੀ ਗੁੰਮਸ ਹੋਈ ਪਈ ਆ ਬਹੁਤ ਜ਼ਿਆਦਾ, ਤੇ ਖੱਖ ਜਿਹੀ ਵੀ ਚੜ੍ਹੀ ਪਈ ਆ, ਜਿਵੇਂ ਮੀਂਹ ਜਿਹੇ ਵਾਲਾ ਬੱਦਲ ਜਿਹੇ ਵਾਲਾ, ਐਂ ਲੱਗ ਰਿਹਾ ਵੀ ਹਨੇਰੀ ਆਊਗੀ ਹੁਣੀ। ਸੋ ਅਸੀਂ ਸੋਚਿਆ ਉਦੋਂ ਪਹਿਲਾਂ ਪਹਿਲਾਂ ਫਟਾਫਟ ਸੰਨੀ ਕਰ ਲਈਏ, ਨਹੀਂ ਤਾਂ ਫਿਰ ਤੂੜੀ ਬਹੁਤ ਜ਼ਿਆਦਾ ਉੱਡੂਗੀ। ਤੇ ਫਟ ਕਿਉਂਕਿ ਆਪਣੇ ਤੁਹਾਨੂੰ ਪਤਾ ਹੀ ਆਪਣੇ ਓਪਨ ਆ ਹਨਾ, ਇੱਧਰੋਂ ਵੀ ਖੁੱਲ੍ਹਾ ਗਾ ਵਿਹੜੇ ਕੰਨੀ, ਇੱਧਰੋਂ ਵੀ, ਤੇ ਫਿਰ ਹਵਾ ਘਰ ਹਵਾ ਬਹੁਤ ਲੱਗਦੀ ਆ, ਫਿਰ ਹਵਾ ਦੇ ਨਾਲ ਜਿਹੜੀ ਤੂੜੀ ਬਹੁਤ ਉੱਡਦੀ ਆ। ਸੋ ਆਹ ਕਣੀਆਂ ਵੀ ਸ਼ਾਇਦ ਆ ਗਈਆਂ, ਇੱਕ ਅੱਧੀ ਕਣੀ ਗਿਰ ਰਹੀ ਆ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਕੰਨੀ ਮੌਸਮ ਕਿੱਦਾਂ ਗਾ। ਤੇ ਬਾਕੀ ਗਰਮੀ ਬਹੁਤ ਜ਼ਿਆਦਾ ਦੋ ਦਿਨ ਦੀ ਜੀ, ਮੀਂਹ ਦੇ ਚਾਂਸ ਤਾਂ ਹੈਗੇ ਆ, ਬਾਕੀ ਪੈ ਜਾਵੇ ਵਧੀਆ, ਥੋੜ੍ਹਾ ਠੰਡਾ ਹੋ ਜਾਊਗਾ ਮੌਸਮ। ਤੇ ਚਲੋ ਜੀ ਮੈਂ ਹੁਣ ਫਟਾਫਟ ਪਹਿਲਾਂ ਗੋਹਾ ਸਿੱਟ ਲਵਾਂ, ਕਿਤੇ ਤੋਂ ਪਹਿਲਾਂ ਮੌਸਮ ਜਮਾਂ ਹੀ ਖਰਾਬ ਹੋ ਜਾਵੇ।
ਬਾਰ ਬਾਰ। ਲਓ ਜੀ, ਆਪਾਂ ਲੱਗੇ ਹਾਂ ਹੁਣ ਸੰਨੀ ਕਰਨ। ਗੋਹਾ ਆਪਾਂ ਸਿੱਟ ਲਿਆ ਤੇ ਆਪਾਂ ਇੱਥੋਂ ਦਾਣਾ ਵਗੈਰਾ ਇਕੱਠੇ ਪਾ ਕੇ ਰੱਖ ਲਿਆ ਵੀ ਵਾਰ-ਵਾਰ ਗੇੜਾ ਨਾ ਲਾਉਣਾ ਪਵੇ ਆਪਾਂ ਨੂੰ ਉਧਰ ਦਾ।
ਆ ਯਾਰ ਆ ਯਾਰ ਨੇਰੀ ਆਉਂਦੀ ਹੈ ਤੁਹਾਡੀ ਮਾਸੀ।
ਸਾਡੀ ਮਾਸੀ ਆ ਗਈ ਜੀ ਨੇਰੀ। ਨੇਰੀ ਆਉਣ ਤੱਕ ਸੰਨੀ ਹੋ ਗਈ ਠੀਕ ਆ, ਨਹੀਂ ਉਸ ਤੋਂ ਬਾਅਦ ਹੋਣੀ ਨਹੀਂ। ਮੈਂ ਸਵੇਰੇ ਰੋਟੀਆਂ ਬਣਾ ਲਈਆਂ, ਦਵਾਈ ਦੇਣਾ ਭੁੱਲ ਗਈ ਇਹਨਾਂ ਨੂੰ।
ਬਣ ਗਈ ਇੱਧਰ।
ਇੱਥੇ ਨਹੀਂ ਹੁਣ ਜਗ੍ਹਾ ਹੈਗੀ ਆ, ਬੱਠੀਆਂ ਲੱਗ ਗਈ ਤਾਂ
ਮੈਂ ਬਸ
ਫਿਰ ਇਹ ਖਾ ਲੈਣਗੀਆਂ ਹੋਰ।
ਬਸ
ਠੀਕ ਆ ਨਾ?
ਬਸ ਠੀਕ ਹੈ।
ਉਹ ਕੋਈ ਲਾਈ
ਹਾਂ, ਉਹ ਤਾਂ ਫੀਡ ਆ ਗਈ। ਇੱਕ ਮਿੰਟ,
ਪਾਈ ਚੱਲ।
ਤੂੜੀ ਪਾਈ ਚੱਲ ਬਸ।
ਕੁੜੀ ਵਾਲਾ ਬਾਬਾ ਹੀ ਬਹਿ ਜਾਂਦਾ। ਉਹੀ ਆ।
ਇੰਨੀ ਸੁਨੇਹਾ
ਇਹਦਾ ਵੀ ਨਹੀਂ ਬਦਲਦਾ ਫਿਰ।
ਮੈਂ ਥੋੜਾ ਦਾਣਾ ਵੱਧ ਪਾਉਣੀ ਆ ਤੁਸੀਂ, ਫਿਰ ਦਵਾ ਦਵਾ ਖਾ ਲੈਂਦੀਆਂ ਨੇ। ਇਹਨੂੰ ਵੀ ਇੰਨੀ ਪਾਉਣੀ ਆ ਜਿੰਨੀ ਇਹਨੂੰ ਪਾਈ ਆ। ਇਹ ਰਹਿ ਗਈ ਗੱਲ। ਡੈਡੀ ਚੱਲੀ ਗਈ ਲੱਗਦਾ। ਲਓ ਜੀ, ਆਪਾਂ ਸੰਨੀ ਕਰ ਲਈ ਆ, ਹੁਣ ਆਪਾਂ ਪਾਉਣ ਲੱਗਦੇ ਇਹਨਾਂ ਨੂੰ ਫੀਡ।
ਡਰ ਜਾ।
ਤੇ ਸੰਨੀ ਆਪਾਂ ਦੋ ਜਣੇ ਰਲ ਕੇ ਕਰ ਲਈ ਕਿਉਂਕਿ ਹਨੇਰੀ ਆਉਣ ਵਾਲੀ ਆ ਤੇ ਮੀਂਹ ਵੀ ਆ ਸਕਦਾ ਸ਼ਾਇਦ। ਹਾਂ, ਜ਼ਿਆਦਾ ਪੈ ਗਈ। ਬਸ ਬਸ,
ਸਵਾ ਹਾਂ, ਸਾਢੇ ਕੁ ਤਿੰਨ, ਸਵਾ ਤਿੰਨ ਪਾ।
ਇਹਨੂੰ ਕਾਲ ਹੋ ਗਈ ਨਾ ਮੈਨੂੰ ਪਾਉ।
ਤਾਂ ਹੀ ਕਹਿੰਦਾ ਵੀ ਇਹਨੂੰ ਪਹਿਲਾਂ ਪਾ ਦਿੰਦੇ।
ਬਸ ਮੈਨੂੰ ਇਹ ਵੀ ਅੱਗੇ ਲਾ ਲਾ ਲੱਗੂ ਨਾ।
ਲੰਬੋ।
ਅੱਜ ਲਾਈਟ ਦਾ ਕੋਈ ਪਤਾ ਨਹੀਂ ਹੈਗਾ ਜੀ।
ਮੋਟਰ ਚਲਾਇਆ ਦੀ?
ਅੱਜ ਤਾਂ ਮੈਂ ਚਲਵਾਤੀ ਸੀ, ਪਤਾ ਨਹੀਂ ਹੁੰਦਾ। ਪਾ ਕੇ ਲਿਆਉਣੀ ਪਊ ਫੇਰ।
ਇੱਕ ਹੋਰ ਪਾ ਲਿਆ।
ਦੋ।
ਦੋ ਕੀ ਕਰਨੇ ਨੇ?
ਇਹਨੂੰ ਤਾਂ ਨਹੀਂ ਪਾਉਣੀ ਹੈਗੀ ਨਾ?
ਨਾ।
ਇੱਧਰ ਹੀ ਕਰ ਲੈਣੀ ਆਪਾਂ।
ਹੂੰ। ਬਸ ਬਸ ਬਸ।
ਇਹ ਤਾਂ ਬੈਠ ਕੱਢਣੀ ਆ ਨਾ।
ਹੋਰ।
ਮੂੰਗਰੇ ਤੇ ਫਿਰ ਕੰਮ ਕਰੂਗੀ। ਹਾਂਜੀ, ਜਿਹੜੀ ਆਹ ਵਾਲੀ ਫੀਡ ਹੈ ਜੀ ਆਪਣੀ ਫਰੈਸ਼ਰ ਆ। ਇਹ ਜਿਹੜੀਆਂ ਆਪਣੀਆਂ ਸੂਣ ਵਾਲੀਆਂ ਬੈੜੀਆਂ ਜਾਂ ਤਾਜ਼ੀਆਂ ਸੂਈਆਂ, ਉਹਨਾਂ ਨੂੰ ਫਰੈਸ਼ਰ ਪਾਉਂਦੇ ਆਪਾਂ। ਜਿਹੜੀਆਂ ਦੂਸਰੀਆਂ ਉਹਨਾਂ ਨੂੰ ਅਲੱਗ ਫੀਡ ਪੈਂਦੀ ਆ। ਇਹ ਥੋੜ੍ਹੀ ਜਿਹੀ ਮਹਿੰਗੀ ਆਉਂਦੀ ਆ ਤੇ ਇਹਦੀ ਜਿਹੜੀ ਆਹ ਪਕੌੜੀ ਜਿਹੀ ਆ, ਇਹ ਵੀ ਥੋੜ੍ਹੀ ਮੋਟੀ ਹੁੰਦੀ ਆ। ਤੇ ਇਹ ਸ਼ਗੁਨ ਜਿਹੜੀ ਹੈਗੀ ਆ, ਸ਼ਗੁਨ ਫੀਡ ਆ, ਉਹਦੀ ਹੈ ਜੀ ਆਪਾਂ ਫਰੈਸ਼ਰ ਇਹਨਾਂ ਨੂੰ ਪਾਉਂਦੇ ਆ। ਇਹਦੇ ਵਿੱਚ ਬੜੇਵੇਂ ਬੜੂਵੇਂ ਵਧੀਆ ਪਾਏ ਹੁੰਦੇ ਆ ਜੀ। ਇਹ ਫਿਰ ਵਧੀਆ ਅੱਗੇ ਜਾ ਕੇ ਆਪਾਂ ਨੂੰ ਪ੍ਰੋਬਲਮ ਨਹੀਂ ਹੋਊਗੀ। ਹਾਂਜੀ, ਲੋ ਜੀ, ਆਪਾਂ ਸੰਨੀ ਕਰ ਲਈ, ਫੀਡ ਵੀ ਪਾਤੀ ਪਸ਼ੂਆਂ ਨੂੰ ਤੇ ਆਪਣਾ ਗੋਹਾ ਕੂੜਾ ਵੀ ਆਪਾਂ ਸਿੱਟ ਲਿਆ। ਤੇ ਜਿਹੜਾ ਪਸ਼ੂਆਂ ਦਾ ਕੰਮ ਆ ਜੀ ਤਕਰੀਬਨ ਆਪਣਾ ਕੰਪਲੀਟ ਹੋ ਗਿਆ, ਬਸ ਧਾਰਾਂ ਰਹਿ ਗਈਆਂ ਤੇ ਬਾਕੀ ਥੋੜ੍ਹਾ ਬਹੁਤਾ ਹੋਰ ਕੰਮ ਰਹਿ ਗਿਆ। ਜਿਹੜਾ ਇੱਕ ਅੱਧਾ ਬੱਠਲ ਹੋ ਗੋਹੇ ਦਾ ਤੇ ਮੈਂ ਵਿੱਚ ਦੀ ਫਿਰ ਉਹਨੂੰ ਵੀ ਸਿੱਟ ਦੂੰਗੀ, ਫਿਰ ਸਵੇਰੇ ਘੱਟ ਹੁੰਦਾ ਜੀ ਗੋਹਾ। ਤੇ ਬਾਕੀ ਹੁਣ ਮੈਂ ਚੱਲੀ ਰਸੋਈ ਕੰਨੀ। ਰਸੋਈ ਸਬਜ਼ੀ ਵੀ ਮੇਰੀ ਸਵੇਰ ਦੀ ਬਣੀ ਹੋਈ ਆ, ਕਿਉਂਕਿ ਸਵੇਰੇ ਟਿਫਨ ਪੈਕ ਕਰਨਾ ਹੁੰਦਾ, ਫਿਰ ਸਬਜ਼ੀ ਉਦੋਂ ਇੱਕ ਟਾਈਮ ਸਵੇਰੇ ਬਣਾ ਲਈਦੀ ਆ ਤੇ ਦੋਨੋਂ ਟਾਈਮ ਫਿਰ ਉਹੀ ਚੱਲ ਜਾਂਦੀ ਹੈ। ਜਿੱਦਣ ਛੁੱਟੀ ਹੁੰਦੀ ਆ ਉਦਣ ਹੀ ਫਿਰ ਆਪਾਂ ਦਿਨ ਦੇ ਜਾਂ ਸ਼ਾਮ ਦੇ ਟਾਈਮ ਹੀ ਸਬਜ਼ੀ ਬਣਾਉਂਦੇ ਆ। ਪਰ ਜਿੱਦਣ ਟਿਫਨ ਪੈਕ ਹੋਣਾ ਹੁੰਦਾ, ਤੁਹਾਨੂੰ ਪਤਾ ਹੁਣ ਗਰਮੀ ਦਾ ਮੌਸਮ ਆ ਤੇ ਫਿਰ ਸਬਜ਼ੀ ਜਿਹੜੀ ਆ ਇਹਨਾਂ ਨੇ ਦਸ ਗਿਆਰਾਂ ਵਜੇ ਰੋਟੀ ਖਾਣੀ ਹੁੰਦੀ ਆ, ਉਦੋਂ ਫਿਰ ਖੱਟੀ ਹੋ ਜਾਂਦੀ ਆ। ਫਿਰ ਸਵੇਰੇ ਤਾਜ਼ੀ ਬਣਾਉਂਦੇ ਆ। ਤੇ ਸਬਜ਼ੀ ਬਣੀ ਹੋਈ ਆ, ਰੋਟੀ ਬਸ ਬਣਾਉਣੀ ਆ ਜੀ ਆਪਾਂ ਆਟਾ ਗੁੰਨ ਕੇ, ਤੇ ਬਾਕੀ ਦੋ ਚਾਰ ਭਾਂਡੇ ਨੇ। ਤੇ ਲਾਈਟ ਆ ਜਾਂਦੀ ਆ, ਕਦੇ ਚਲੀ ਜਾਂਦੀ ਆ ਜੀ। ਥੋੜ੍ਹੇ ਜਿਹੇ ਕੱਪੜੇ ਸੀਗੇ ਧੋਣ ਵਾਲੇ ਤੇ ਕੁਛ ਮੈਂ ਸਵੇਰੇ ਧੋ ਲਏ ਸੀ, ਨਹੀਂ ਤਾਂ ਮੈਂ ਸਵੇਰੇ ਕੱਪੜੇ ਨਿਬੜ ਜਾਂਦਾ ਮੇਰਾ ਕੰਮ, ਪਰ ਲਾਈਟ ਅੱਜ ਚਲੀ ਜਾਂਦੀ ਆ ਜਾਂਦੀ ਚਲੀ ਜਾਂਦੀ ਆ ਜਾਂਦੀ, ਕਿਉਂਕਿ ਹਨੇਰੀ ਦਾ ਮੌਸਮ ਉਹਦਾ ਕਰਕੇ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ।
ਹਾਂਜੀ, ਹੁਣ ਲੱਗੇ ਆਪਾਂ ਪਸ਼ੂ ਨੂੰ ਪਾਣੀ ਪਿਆਉਣ ਤੇ ਆਪਣਾ ਰੋਟੀ ਪਾਣੀ ਦਾ ਤਾਂ ਹੋ ਗਿਆ ਸੀਗਾ। ਇਹ ਡੈਡੀ ਗਏ ਹੋਏ ਥੋੜ੍ਹਾ ਕੰਮ, ਧਾਰਾਂ ਕੱਢ ਗਏ ਨੇ ਉਹ। ਇੱਕ ਵਾਰੀ ਪਾਣੀ ਆਪਾਂ ਹੁਣ ਦਿਖਾ ਦਾਂਗੇ ਜੀ, ਇੱਕ ਵਾਰੀ ਯਾਨੀ ਕਿ ਪੈਣ ਦੇ ਤੋਂ ਪਹਿਲਾਂ ਤੇ ਦਿਖਾ ਦਿੰਦੇ ਹੁੰਦੇ, ਕਿਉਂਕਿ ਗਰਮੀ ਦਾ ਮੌਸਮ ਆ ਤੇ ਫਿਰ ਜਿਹੜਾ ਵੈਸੇ ਤਾਂ ਪੀਂਦੀਆਂ ਨਹੀਂ ਦੂਸਰੀ ਵਾਰ, ਪਰ ਕਈ ਵਾਰੀ ਥੋੜ੍ਹਾ ਬਹੁਤਾ ਪੀ ਲੈਂਦੀਆਂ। ਹੁਣ ਕੀ ਇਹਨਾਂ ਨੇ ਰੱਜ ਕੇ ਪਾਣੀ ਪੀ ਲੈਣਾ। ਤੇ ਬਾਕੀ ਆ ਤੁਸੀਂ ਦੇਖ ਰਹੇ ਹੋਵੋਗੇ, ਤੁਸੀਂ ਸੋਚੋਗੇ ਵੀ ਢੋਲ ਪਿਆ ਹੈ। ਢੋਲ ਜੀ ਆਹ ਜਿਹੜਾ ਆਪਣਾ ਫੋਗਰ ਆ ਥੋੜ੍ਹਾ ਲੀਕ ਹੋ ਰਿਹਾ ਸੀ, ਉਹਦੇ ਵਾਸਤੇ ਅਰਮਾਨ ਨੇ ਰੱਖ ਲਿਆ ਸੀ ਇੱਥੇ ਠੀਕ ਕਰਨ ਨੂੰ। ਇਹ ਹਲੇ ਇੱਥੇ ਹੀ ਪਿਆ ਜੀ, ਚੱਕਿਆ ਨਹੀਂ ਹੈਗਾ। ਤੇ ਬਾਕੀ ਆਪਾਂ ਬੱਚੀਆਂ ਨੂੰ ਤੇ ਬੱਚੇ ਨੂੰ ਦੁੱਧ ਵਗੈਰਾ ਪਿਲਾ ਤਾ, ਹੋਰ ਸਾਰਾ ਕੰਮ ਕੰਪਲੀਟ ਹੈ। ਇੱਕ ਬਸ ਗੋਹੇ ਦਾ ਬੱਠਲ ਆ, ਉਹ ਵੀ ਮੈਂ ਸੁੱਟ ਆਉਂਗੀ ਹੁਣ, ਤੇ ਫਿਰ ਤੜਕੇ ਗੋਹਾ ਘੱਟ ਹੋਊਗਾ ਵੀ ਆਪਣਾ। ਹੁਣ ਬਣਾ ਤਾਂ ਲੈ ਚੱਲ। ਇੱਕ ਬੱਠਲ ਹੋ ਗਿਆ ਗੋਹੇ ਦਾ।
ਫਿਰ ਮੈਂ ਕਿਹਾ ਇਹਨੂੰ ਕਿਹੜਾ ਜੁੰਡਾ ਜੀ ਮੈਂ ਬਾਅਦ ਚ ਪੀਣਾ ਪਊ। ਸ਼ੀ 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 ਸ਼ੀ। ਜਿਹੜੀ ਆਹ ਬੈੜੀ ਹੈ ਜੀ, ਪਹਿਲਾਂ ਆਪਾਂ ਆਹ ਟੱਬ 'ਚ ਪਾਣੀ ਪਿਆ ਰਹੇ ਸੀ ਤੇ ਪਾਣੀ ਨਹੀਂ ਪੀਤਾ, ਖਿੱਚ ਕੇ ਲੈ ਗਈ। ਇਹ ਬੈੜੀ ਨਾ ਕਿਸੇ ਜੂਠਾ ਪਾਣੀ ਨਹੀਂ ਪੀਂਦੀ, ਪਤਾ ਨਹੀਂ ਕੀ ਗੱਲ ਆ। ਤੇ ਇਹ ਤਾਂ ਹੀ ਉੱਥੇ ਖੜੀ ਦੇਖ ਰਹੀ ਸੀ, ਇੱਧਰ ਖਿੱਚ ਕੇ ਲਿਆਈ। ਜੇ ਇਹ ਤੋਂ ਪਹਿਲਾਂ ਕਿਸੇ ਬੈੜੀ ਨੂੰ ਪਾਣੀ ਪਿਆ ਦਈਏ ਫਿਰ ਉਹ ਪਾਣੀ ਨਹੀਂ ਪੀਂਦੀ, ਸਭ ਤੋਂ ਪਹਿਲਾਂ ਇਹਨੂੰ ਪਿਆਉਣਾ ਪੈਂਦਾ। ਅੱਜ ਮੈਂ ਗਲਤੀ ਨਾਲ ਪਹਿਲਾਂ ਉਹ ਬੈੜੀਆਂ ਨੂੰ ਪਾਣੀ ਪਿਆਤਾ ਉਹਦੇ ਵਿੱਚ, ਤਾਂ ਕਰਕੇ ਖਿੱਚ ਕੇ ਮੈਨੂੰ ਇੱਧਰ ਲਿਆਈ। ਇਹ ਸੁੱਚਮ ਬਹੁਤ ਰੱਖਦੇ ਰੱਖਦੀ। ਸ਼ੀ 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 ਸ਼ੀ। ਐ ਕੀ ਪੀ ਲਾ ਇੱਧਰ। ਇਹ ਕਹਿੰਦੀ ਮੈਂ ਇੱਥੇ ਹੀ ਪੀਣਾ। ਇੱਧਰ। ਸ਼ੀ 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 ਸ਼ੀ। ਲਓ ਜੀ, ਆਪਾਂ ਪਾਣੀ ਪਿਆਤਾ ਪਸ਼ੂਆਂ ਨੂੰ ਤੇ ਹੁਣ ਆਪਣਾ ਬਸ ਇੱਕ ਕੰਮ ਰਹਿ ਗਿਆ ਜੀ, ਕੁੱਤਿਆਂ ਨੂੰ ਫੀਡ ਪਾਉਣੀ। ਤੇ ਕੁੱਤਿਆਂ ਨੂੰ ਆਪਾਂ ਫੀਡ ਪਾ ਲਈਏ, ਫਿਰ ਉਹਨਾਂ ਦਾ ਬਸ ਗੇੜਾ ਦਵਾਉਣਾ, ਉਹ ਤੋਂ ਬਾਅਦ ਬਸ ਰੋਟੀ ਖਾ ਲਾਂਗੇ। ਇੱਕ ਵਾਰੀ ਡੈਡੀ ਰਾਤ ਨੂੰ ਪਾਣੀ ਦਿਖਾ ਦੇਣਗੇ ਪੈਣ ਤੋਂ ਪਹਿਲਾਂ, ਥੋੜ੍ਹਾ ਥੋੜ੍ਹਾ ਪੀਣਗੇ, ਵੈਸੇ ਤਾਂ ਉਹ ਵੀ ਨਹੀਂ ਹੈ ਕਿਉਂਕਿ ਇਹਨਾਂ ਨੇ ਸੰਨੀ ਸਾਰਿਆਂ ਨੇ ਖਾ ਲਈ ਆ। ਤੇ ਕਈ ਵਾਰੀ ਮਾੜਾ ਮੋਟਾ ਥੋੜ੍ਹਾ ਬਹੁਤਾ ਕੋਈ ਕੋਈ ਬੈੜੀ ਪੀ ਲੈਂਦੀ ਆ, ਨਹੀਂ ਤਾਂ ਕੋਈ ਪੀਂਦੀ ਨਹੀਂ ਆ। ਤੇ ਬਸ ਇੰਨਾ ਹੀ ਕੰਮ ਹੈ ਜੀ ਆਪਣਾ ਸ਼ਾਮ ਦਾ ਜਿਹੜਾ। ਤੇ ਕੁੱਤੇ ਨੂੰ ਆਪਾਂ ਥੋੜ੍ਹਾ ਠਹਿਰ ਕੇ ਦਸ ਪੰਦਰਾਂ ਮਿੰਟ ਠਹਿਰ ਕੇ ਫੀਡ ਪਾਵਾਂਗੇ। ਪਰ ਵੀਡੀਓ ਆਪਾਂ ਇੱਥੇ ਐਂਡ ਕਰ ਰਹੇ ਹਾਂ ਜੀ ਹੁਣ। ਤੇ ਬਾਕੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿੱਦਾਂ ਦੀ ਲੱਗੀ। ਆਪਣੇ ਜਿਹੜੇ ਸ਼ਾਮ ਦੇ ਡੇਲੀ ਰੂਟੀਨ ਜਿਹੜਾ ਉਹ ਇੰਨਾ ਹੀ ਕੰਮ ਆ ਤੇ ਪਸ਼ੂਆਂ ਦਾ। ਬਾਕੀ ਆਪਣੀ ਰੋਟੀ ਆਥਣ ਦੀ ਰੋਟੀ ਜੀ ਘੱਟ ਹੁੰਦੀ ਆ ਤੇ ਆਥਣੇ ਆਪਾਂ ਕੁੱਤਿਆਂ ਨੂੰ ਵੀ ਰੋਟੀ ਜਿਹੜੀ ਹੈਗੀ ਉਹ ਦੇ ਦੇਣੀ ਆ, ਜਿਹੜੀਆਂ ਦਿਨ ਦੇ ਟਾਈਮ ਬਚ ਜਿਹੜੀਆਂ ਦਿਨ ਦੇ ਟਾਈਮ ਬਚ ਜਾਂਦੀਆਂ ਜੀ ਉਹ ਪਾ ਦਿੰਦੇ ਆ, ਕਿਉਂਕਿ ਰਾਤ ਨੂੰ ਫਿਰ ਕੁੱਤਿਆਂ ਨੇ ਰਖਵਾਲੀ ਕਰਨੀ ਹੁੰਦੀ ਆ, ਫਿਰ ਜੇ ਆਪਾਂ ਰੋਟੀ ਜ਼ਿਆਦਾ ਪਾ ਦਾਂਗੇ ਫਿਰ ਸੌਂ ਜਾਂਦੇ ਆ ਨਾ ਕੁੱਤੇ, ਤਾਂ ਕਰਕੇ ਫਿਰ ਆਥਣ ਰਾਤ ਦੇ ਟਾਈਮ ਆਪਾਂ ਇਹਨੂੰ ਰੋਟੀ ਘੱਟ ਪਾਉਂਦੇ ਆ। ਸਵੇਰੇ ਇਹਨਾਂ ਨੂੰ ਵਧੀਆ ਰੋਟੀ ਪਾ ਦਿੰਦੇ ਆ ਆਪਾਂ, ਫੀਡ ਵੀ ਪਾਉਂਦੇ ਆ ਸਵੇਰੇ ਦਾ।
ਤੇ ਬਾਕੀ ਬਸ ਹਲੇ ਨਾ ਥੋੜਾ ਠਹਿਰ ਕੇ ਜੇ ਆਪਾਂ ਪਾ ਕੇ ਤੇ ਫਿਰ ਗੇੜੇ ਕਢਾ ਦਾਂਗੇ। ਤੇ ਇੱਕ ਵਾਰੀ ਗੇੜਾ ਅਰਮਾਨ ਨੇ ਪਹਿਲਾਂ ਕਢਾਇਆ ਹੋਇਆਗਾ, ਤੇ ਬਾਕੀ ਕਤੂਰੇ ਆ, ਬਸ ਉਹਨਾਂ ਨੂੰ ਦੁੱਧ ਪਿਆਉਣਾ ਜੀ। ਹੋਰ ਆਪਣਾ ਸਾਰਾ ਕੰਮ A to Z complete ਆ, ਬਸ ਦੋਜੀ ਨੇ ਦੁੱਧ ਲੈਣ ਆਉਣਾ, ਬਸ ਇਹੀ ਦੋ ਕੰਮ ਰਹਿ ਗਏ ਕਿ ਦੋਜੀ ਨੇ ਦੁੱਧ ਲੈਣ ਆਉਣਾ, ਇੱਕ ਵਾਰੀ ਮਾੜਾ ਮੋਟਾ ਨੂੰ ਪਾਣੀ ਦਿਖਾਉਣਾ ਬਸ। ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜੀ? ਕਿਉਂਕਿ ਆਪਣੇ ਵਿਊਅਰਸ ਦਾ ਇੱਕ ਕਮੈਂਟ ਆਇਆ ਸੀ, ਉਹਨਾਂ ਦੇ ਮਤਲਬ ਕਹਿਣ ਤੇ ਆਪਾਂ ਇਹ ਵੀਡੀਓ ਬਣਾਈ ਆ। ਸੋ ਕੋਸ਼ਿਸ਼ ਕੀਤੀ ਆ ਤੁਹਾਨੂੰ ਤੁਹਾਨੂੰ ਮਤਲਬ ਪੂਰਾ ਆਪਣਾ ਜਿਹੜਾ ਡੇਲੀ ਰੂਟੀਨ ਹੁੰਦਾ ਸ਼ਾਮ ਦਾ, ਪਹਿਲਾਂ ਆਪਾਂ ਦਿਖਾਇਆ ਤਾਂ ਹੈ ਜੀ, ਪਹਿਲਾਂ ਥੋੜ੍ਹੇ ਥੋੜ੍ਹੇ ਹਿੱਸੇ ਦਿਖਾਇਆ ਆਪਾਂ, ਸੋ ਹੁਣ ਆਪਾਂ ਇਕੱਠਾ ਵੀਡੀਓ ਬਣਾਤੀ ਇੱਕ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਕਰਦੇ ਐਂਡ। ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਦੱਸਿਓ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।